ਗੁਰੂ ਨਗਰੀ ਦੇ ਵਿੱਚ ਸਪੀਡ ਨਾਲ ਗੱਡੀ ਭਜਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ, ਉਹ ਜ਼ਰਾ ਸਾਵਧਾਨ ਹੋ ਜਾਣ, ਕਿਉਂਕਿ ਹੁਣ ਤੁਸੀਂ ਅਜਿਹਾ ਨਹੀਂ ਕਰ ਪਾਓਗੇ, ਕਿਉਂਕਿ ਟ੍ਰੈਫਿਕ ਪੁਲਿਸ ਦੇ ਵੱਲੋਂ ਕਮਰ ਕੱਸ ਲਈ ਗਈ ਹੈ। ਦਰਅਸਲ ਹੁਣ ਜਿਹੜਾ ਵੀ ਬੰਦਾ ਸਪੀਡ ਦੇ ਵਿੱਚ ਗੱਡੀ ਚਲਾਵੇਗਾ, ਉਹ ਫੜਿਆ ਜਾਵੇਗਾ, ਕਿਉਂਕਿ ਪੁਲਿਸ ਕੈਮਰਿਆਂ ਜ਼ਰੀਏ ਹੁਣ ਲੋਕਾਂ ਤੇ ਨਜ਼ਰ ਰੱਖਣ ਲੱਗੀ ਹੈ। ਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿਹੜਾ ਵੀ ਸ਼ਖਸ ਫੜਿਆ ਗਿਆ, ਉਸ ਨੂੰ ਜੁਰਮਾਨੇ ਦਾ ਭੁਗਤਾਨ ਜ਼ਰੂਰ ਕਰਨਾ ਪਵੇਗਾ, ਕਿਉਂਕਿ ਪੁਲਿਸ ਕਿਸੇ ਦੀ ਵੀ ਸਿਫਾਰਿਸ਼ ਨਹੀਂ ਮੰਨੇਗੀ। ਦੱਸਦੀ ਕਿ ਹਾਦਸਿਆਂ ਨੂੰ ਰੋਕਣ ਲਈ ਟ੍ਰੈਫਿਕ ਪੁਲਿਸ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਤਾਂ ਜੋ ਕੋਈ ਵੀ ਦੁਰਘਟਨਾ ਨਾ ਘਟੇ। ਉੱਥੇ ਪੁਲਿਸ ਅਧਿਕਾਰੀਆਂ ਨੇ ਅਪੀਲ ਕੀਤੀ ਹੈ ਕਿ ਸ਼ਹਿਰ ਦੇ ਵਿੱਚ ਗੱਡੀ 50 ਦੀ ਸਪੀਡ ਤੋਂ ਤੇਜ਼ ਨਾ ਚਲਾਈ ਜਾਵੇ। ਇੰਨਾ ਹੀ ਨਹੀਂ, ਅਗਰ ਕੋਈ ਡਰਾਈਵਿੰਗ ਕਰਦੇ ਫੋਨ ਦਾ ਇਸਤੇਮਾਲ ਕਰਦੇ ਫੜਿਆ ਗਿਆ ਤਾਂ ਪੁਲਿਸ ਉਸ ਨੂੰ ਵੀ ਨਹੀਂ ਬਖਸ਼ੇਗੀ। ਯਾਨੀ ਕਿ ਅੰਮ੍ਰਿਤਸਰ ਦੇ ਵਿੱਚ ਜੋ ਵੀ ਨਿਯਮਾਂ ਦੀ ਉਲੰਘਣਾ ਕਰੇਗਾ, ਉਸ ਨੂੰ ਜੁਰਮਾਨਾ ਭਰਨਾ ਪਵੇਗਾ। ਖਾਸ ਕਰਕੇ ਜਿਹੜਾ 50 ਦੀ ਸਪੀਡ ਤੋਂ ਉੱਪਰ ਗੱਡੀ ਚਲਾਵੇਗਾ, ਉਸ ਨੂੰ 2000 ਰੁਪਏ ਆਪਣੀ ਜੇਬ ਦੇ ਵਿੱਚੋਂ ਕੱਢਣੇ ਪੈਣਗੇ। ਤਾਂ ਪੁਲਿਸ ਦੇ ਵੱਲੋਂ ਕੈਮਰਿਆਂ ਜ਼ਰੀਏ ਹੁਣ ਲੋਕਾਂ ਤੇ ਨਜ਼ਰ ਰੱਖੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਨਿਯਮਾਂ ਦੀ ਉਲੰਘਣਾ ਨਾ ਕੀਤੀ ਜਾਵੇ।
ਜਿਹੜੀਆਂ ਗੱਡੀਆਂ ਭੰਡਾਰੀ ਪੁਲ ਤੋਂ ਜਾਂ ਆਪਣੇ ਬੱਸ ਸਟੈਂਡ ਤੋਂ ਜਿਹੜੀਆਂ ਇਸ ਸਾਈਡ ਤੋਂ ਗੱਡੀਆਂ ਆ ਰਹੀਆਂ ਓਵਰ ਸਪੀਡ, ਉਹ ਅਸੀਂ ਦੇਖ ਰਹੇ ਹਾਂ। ਤੇ ਮੈਂ ਅੱਜ ਮਤਲਬ ਲੋਕਾਂ ਨੂੰ ਇਹ ਅਪੀਲ ਵੀ ਕਰਦਾ ਕਿ ਜਿਹੜੀਆਂ ਮਤਲਬ ਇਹ ਏਰੀਏ ਦੇ ਵਿੱਚ ਗੱਡੀ ਆਉਂਦੀ ਆ, ਉਹ 40 ਤੇ 50 ਦੀ ਸਪੀਡ ਤੋਂ ਵੱਧ ਨਾ ਗੱਡੀ ਚਲਾਈ ਜਾਵੇ, ਕਿਉਂਕਿ ਜਦੋਂ ਅਸੀਂ ਓਵਰ ਸਪੀਡ ਗੱਡੀ ਚਲਾਉਂਦੇ ਤੇ ਹਾਦਸਾ ਹੋਣ ਦਾ ਜਿਹੜਾ ਉਹ ਚਾਂਸ ਬਣਦਾ। ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੀਆਂ ਗੱਡੀਆਂ ਇਹ ਓਵਰ ਸਪੀਡ ਜਿੱਦਾਂ 40 50 ਤੋਂ ਵੱਧ ਜਿਹੜੀ ਸਪੀਡ ਹੈ ਉਹਦੇ ਤੇ ਨਾ ਚਲਾਈਆਂ ਜਾਣ, ਕਿਉਂਕਿ ਜਿਹੜਾ ਮਤਲਬ ਕੋਈ ਵੀ ਅਣਸੁਖਾਵੀਂ ਘਟਨਾ ਜਾਂ ਦੁਰਘਟਨਾ ਜਿਹੜੀ ਆ ਉਹ ਨਾ ਹੋਵੇ ਇਹ ਏਰੀਏ ਵਿੱਚ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਇਹ ਗੁਰੂ ਘਰ ਆਉਂਦੇ ਆ, ਸ੍ਰੀ ਦਰਬਾਰ ਸਾਹਿਬ, ਹੋਰ ਵੀ ਮਤਲਬ ਦੁਰਗਿਆਣਾ ਮੰਦਿਰ, ਜਿਹੜੇ ਲੋਕ ਮਤਲਬ ਆ ਰਹੇ ਆ ਸ਼ਰਧਾ ਨਾਲ ਮੱਥਾ ਟੇਕਣ, ਤੇ ਉਹ ਆਪਣੀ ਸਪੀਡ ਨੂੰ ਬਿਲਕੁਲ ਕੰਟਰੋਲ ਦੇ ਵਿੱਚ ਕਰਕੇ ਰੱਖਣ।
ਗੁਰੂ ਨਗਰੀ ਦੇ ਵਿੱਚ ਸਪੀਡ ਨਾਲ ਗੱਡੀ ਭਜਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ, ਉਹ ਜ਼ਰਾ ਸਾਵਧਾਨ ਹੋ ਜਾਣ, ਕਿਉਂਕਿ ਹੁਣ ਤੁਸੀਂ ਅਜਿਹਾ ਨਹੀਂ ਕਰ ਪਾਓਗੇ, ਕਿਉਂਕਿ ਟ੍ਰੈਫਿਕ ਪੁਲਿਸ ਦੇ ਵੱਲੋਂ ਕਮਰ ਕੱਸ ਲਈ ਗਈ ਹੈ। ਦਰਅਸਲ ਹੁਣ ਜਿਹੜਾ ਵੀ ਬੰਦਾ ਸਪੀਡ ਦੇ ਵਿੱਚ ਗੱਡੀ ਚਲਾਵੇਗਾ, ਉਹ ਫੜਿਆ ਜਾਵੇਗਾ, ਕਿਉਂਕਿ ਪੁਲਿਸ ਕੈਮਰਿਆਂ ਜ਼ਰੀਏ ਹੁਣ ਲੋਕਾਂ ਤੇ ਨਜ਼ਰ ਰੱਖਣ ਲੱਗੀ ਹੈ। ਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿਹੜਾ ਵੀ ਸ਼ਖਸ ਫੜਿਆ ਗਿਆ, ਉਸ ਨੂੰ ਜੁਰਮਾਨੇ ਦਾ ਭੁਗਤਾਨ ਜ਼ਰੂਰ ਕਰਨਾ ਪਵੇਗਾ, ਕਿਉਂਕਿ ਪੁਲਿਸ ਕਿਸੇ ਦੀ ਵੀ ਸਿਫਾਰਿਸ਼ ਨਹੀਂ ਮੰਨੇਗੀ। ਦੱਸਦੀ ਕਿ ਹਾਦਸਿਆਂ ਨੂੰ ਰੋਕਣ ਲਈ ਟ੍ਰੈਫਿਕ ਪੁਲਿਸ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਤਾਂ ਜੋ ਕੋਈ ਵੀ ਦੁਰਘਟਨਾ ਨਾ ਘਟੇ। ਉੱਥੇ ਪੁਲਿਸ ਅਧਿਕਾਰੀਆਂ ਨੇ ਅਪੀਲ ਕੀਤੀ ਹੈ ਕਿ ਸ਼ਹਿਰ ਦੇ ਵਿੱਚ ਗੱਡੀ 50 ਦੀ ਸਪੀਡ ਤੋਂ ਤੇਜ਼ ਨਾ ਚਲਾਈ ਜਾਵੇ। ਇੰਨਾ ਹੀ ਨਹੀਂ, ਅਗਰ ਕੋਈ ਡਰਾਈਵਿੰਗ ਕਰਦੇ ਫੋਨ ਦਾ ਇਸਤੇਮਾਲ ਕਰਦੇ ਫੜਿਆ ਗਿਆ ਤਾਂ ਪੁਲਿਸ ਉਸ ਨੂੰ ਵੀ ਨਹੀਂ ਬਖਸ਼ੇਗੀ। ਯਾਨੀ ਕਿ ਅੰਮ੍ਰਿਤਸਰ ਦੇ ਵਿੱਚ ਜੋ ਵੀ ਨਿਯਮਾਂ ਦੀ ਉਲੰਘਣਾ ਕਰੇਗਾ, ਉਸ ਨੂੰ ਜੁਰਮਾਨਾ ਭਰਨਾ ਪਵੇਗਾ। ਖਾਸ ਕਰਕੇ ਜਿਹੜਾ 50 ਦੀ ਸਪੀਡ ਤੋਂ ਉੱਪਰ ਗੱਡੀ ਚਲਾਵੇਗਾ, ਉਸ ਨੂੰ 2000 ਰੁਪਏ ਆਪਣੀ ਜੇਬ ਦੇ ਵਿੱਚੋਂ ਕੱਢਣੇ ਪੈਣਗੇ। ਤਾਂ ਪੁਲਿਸ ਦੇ ਵੱਲੋਂ ਕੈਮਰਿਆਂ ਜ਼ਰੀਏ ਹੁਣ ਲੋਕਾਂ ਤੇ ਨਜ਼ਰ ਰੱਖੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਨਿਯਮਾਂ ਦੀ ਉਲੰਘਣਾ ਨਾ ਕੀਤੀ ਜਾਵੇ।
ਜਿਹੜੀਆਂ ਗੱਡੀਆਂ ਭੰਡਾਰੀ ਪੁਲ ਤੋਂ ਜਾਂ ਆਪਣੇ ਬੱਸ ਸਟੈਂਡ ਤੋਂ ਜਿਹੜੀਆਂ ਇਸ ਸਾਈਡ ਤੋਂ ਗੱਡੀਆਂ ਆ ਰਹੀਆਂ ਓਵਰ ਸਪੀਡ, ਉਹ ਅਸੀਂ ਦੇਖ ਰਹੇ ਹਾਂ।
ਤੇ ਮੈਂ ਅੱਜ ਮਤਲਬ ਲੋਕਾਂ ਨੂੰ ਇਹ ਅਪੀਲ ਵੀ ਕਰਦਾ ਕਿ ਜਿਹੜੀਆਂ ਮਤਲਬ ਇਹ ਏਰੀਏ ਦੇ ਵਿੱਚ ਗੱਡੀ ਆਉਂਦੀ ਆ, ਉਹ 40 ਤੇ 50 ਦੀ ਸਪੀਡ ਤੋਂ ਵੱਧ ਨਾ ਗੱਡੀ ਚਲਾਈ ਜਾਵੇ, ਕਿਉਂਕਿ ਜਦੋਂ ਅਸੀਂ ਓਵਰ ਸਪੀਡ ਗੱਡੀ ਚਲਾਉਂਦੇ ਤੇ ਹਾਦਸਾ ਹੋਣ ਦਾ ਜਿਹੜਾ ਉਹ ਚਾਂਸ ਬਣਦਾ। ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੀਆਂ ਗੱਡੀਆਂ ਇਹ ਓਵਰ ਸਪੀਡ ਜਿੱਦਾਂ 40 50 ਤੋਂ ਵੱਧ ਜਿਹੜੀ ਸਪੀਡ ਹੈ ਉਹਦੇ ਤੇ ਨਾ ਚਲਾਈਆਂ ਜਾਣ, ਕਿਉਂਕਿ ਜਿਹੜਾ ਮਤਲਬ ਕੋਈ ਵੀ ਅਣਸੁਖਾਵੀਂ ਘਟਨਾ ਜਾਂ ਦੁਰਘਟਨਾ ਜਿਹੜੀ ਆ ਉਹ ਨਾ ਹੋਵੇ ਇਹ ਏਰੀਏ ਵਿੱਚ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਇਹ ਗੁਰੂ ਘਰ ਆਉਂਦੇ ਆ, ਸ੍ਰੀ ਦਰਬਾਰ ਸਾਹਿਬ, ਹੋਰ ਵੀ ਮਤਲਬ ਦੁਰਗਿਆਣਾ ਮੰਦਿਰ, ਜਿਹੜੇ ਲੋਕ ਮਤਲਬ ਆ ਰਹੇ ਆ ਸ਼ਰਧਾ ਨਾਲ ਮੱਥਾ ਟੇਕਣ, ਤੇ ਉਹ ਆਪਣੀ ਸਪੀਡ ਨੂੰ ਬਿਲਕੁਲ ਕੰਟਰੋਲ ਦੇ ਵਿੱਚ ਕਰਕੇ ਰੱਖਣ।
ਗੁਰੂ ਨਗਰੀ ਦੇ ਵਿੱਚ ਸਪੀਡ ਨਾਲ ਗੱਡੀ ਭਜਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ, ਉਹ ਜ਼ਰਾ ਸਾਵਧਾਨ ਹੋ ਜਾਣ, ਕਿਉਂਕਿ ਹੁਣ ਤੁਸੀਂ ਅਜਿਹਾ ਨਹੀਂ ਕਰ ਪਾਓਗੇ, ਕਿਉਂਕਿ ਟ੍ਰੈਫਿਕ ਪੁਲਿਸ ਦੇ ਵੱਲੋਂ ਕਮਰ ਕੱਸ ਲਈ ਗਈ ਹੈ। ਦਰਅਸਲ ਹੁਣ ਜਿਹੜਾ ਵੀ ਬੰਦਾ ਸਪੀਡ ਦੇ ਵਿੱਚ ਗੱਡੀ ਚਲਾਵੇਗਾ, ਉਹ ਫੜਿਆ ਜਾਵੇਗਾ, ਕਿਉਂਕਿ ਪੁਲਿਸ ਕੈਮਰਿਆਂ ਜ਼ਰੀਏ ਹੁਣ ਲੋਕਾਂ ਤੇ ਨਜ਼ਰ ਰੱਖਣ ਲੱਗੀ ਹੈ। ਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ ਜਿਹੜਾ ਵੀ ਸ਼ਖਸ ਫੜਿਆ ਗਿਆ, ਉਸ ਨੂੰ ਜੁਰਮਾਨੇ ਦਾ ਭੁਗਤਾਨ ਜ਼ਰੂਰ ਕਰਨਾ ਪਵੇਗਾ, ਕਿਉਂਕਿ ਪੁਲਿਸ ਕਿਸੇ ਦੀ ਵੀ ਸਿਫਾਰਿਸ਼ ਨਹੀਂ ਮੰਨੇਗੀ। ਦੱਸਦੇ ਕਿ ਹਾਦਸਿਆਂ ਨੂੰ ਰੋਕਣ ਲਈ ਟ੍ਰੈਫਿਕ ਪੁਲਿਸ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਤਾਂ ਜੋ ਕੋਈ ਵੀ ਦੁਰਘਟਨਾ ਨਾ ਘਟੇ। ਉੱਥੇ ਪੁਲਿਸ ਅਧਿਕਾਰੀਆਂ ਨੇ ਅਪੀਲ ਕੀਤੀ ਹੈ ਕਿ ਸ਼ਹਿਰ ਦੇ ਵਿੱਚ ਗੱਡੀ 50 ਦੀ ਸਪੀਡ ਤੋਂ ਤੇਜ਼ ਨਾ ਚਲਾਈ ਜਾਵੇ। ਇੰਨਾ ਹੀ ਨਹੀਂ, ਅਗਰ ਕੋਈ ਡਰਾਈਵਿੰਗ ਕਰਦੇ ਫੋਨ ਦਾ ਇਸਤੇਮਾਲ ਕਰਦੇ ਫੜਿਆ ਗਿਆ ਤਾਂ ਪੁਲਿਸ ਉਸ ਨੂੰ ਵੀ ਨਹੀਂ ਬਖਸ਼ੇਗੀ। ਯਾਨੀ ਕਿ ਅੰਮ੍ਰਿਤਸਰ ਦੇ ਵਿੱਚ ਜੋ ਵੀ ਨਿਯਮਾਂ ਦੀ ਉਲੰਘਣਾ ਕਰੇਗਾ, ਉਸ ਨੂੰ ਜੁਰਮਾਨਾ ਭਰਨਾ ਪਵੇਗਾ। ਖਾਸ ਕਰਕੇ ਜਿਹੜਾ 50 ਦੀ ਸਪੀਡ ਤੋਂ ਉੱਪਰ ਗੱਡੀ ਚਲਾਵੇਗਾ, ਉਸ ਨੂੰ 2000 ਰੁਪਏ ਆਪਣੀ ਜੇਬ ਦੇ ਵਿੱਚੋਂ ਕੱਢਣੇ ਪੈਣਗੇ। ਤਾਂ ਪੁਲਿਸ ਦੇ ਵੱਲੋਂ ਕੈਮਰਿਆਂ ਜ਼ਰੀਏ ਹੁਣ ਲੋਕਾਂ ਤੇ ਨਜ਼ਰ ਰੱਖੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਨਿਯਮਾਂ ਦੀ ਉਲੰਘਣਾ ਨਾ ਕੀਤੀ ਜਾਵੇ।
ਜਿਹੜੀਆਂ ਗੱਡੀਆਂ ਭੰਡਾਰੀ ਪੁਲ ਤੋਂ ਜਾਂ ਆਪਣੇ ਬੱਸ ਸਟੈਂਡ ਤੋਂ ਜਿਹੜੀਆਂ ਇਸ ਸਾਈਡ ਤੋਂ ਗੱਡੀਆਂ ਆ ਰਹੀਆਂ ਓਵਰ ਸਪੀਡ, ਉਹ ਅਸੀਂ ਦੇਖ ਰਹੇ ਹਾਂ। ਤੇ ਮੈਂ ਅੱਜ ਮਤਲਬ ਲੋਕਾਂ ਨੂੰ ਇਹ ਅਪੀਲ ਵੀ ਕਰਦਾ ਕਿ ਜਿਹੜੀਆਂ ਮਤਲਬ ਇਹ ਏਰੀਏ ਦੇ ਵਿੱਚ ਗੱਡੀ ਆਉਂਦੀ ਆ, ਉਹ 40 ਤੇ 50 ਦੀ ਸਪੀਡ ਤੋਂ ਵੱਧ ਨਾ ਗੱਡੀ ਚਲਾਈ ਜਾਵੇ, ਕਿਉਂਕਿ ਜਦੋਂ ਅਸੀਂ ਓਵਰ ਸਪੀਡ ਗੱਡੀ ਚਲਾਉਂਦੇ ਤੇ ਹਾਦਸਾ ਹੋਣ ਦਾ ਜਿਹੜਾ ਉਹ ਚਾਂਸ ਬਣਦਾ। ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੀਆਂ ਗੱਡੀਆਂ ਇਹ ਓਵਰ ਸਪੀਡ ਜਿੱਦਾਂ 40 50 ਤੋਂ ਵੱਧ ਜਿਹੜੀ ਸਪੀਡ ਹੈ ਉਹਦੇ ਤੇ ਨਾ ਚਲਾਈਆਂ ਜਾਣ, ਕਿਉਂਕਿ ਜਿਹੜਾ ਮਤਲਬ ਕੋਈ ਵੀ ਅਣਸੁਖਾਵੀਂ ਘਟਨਾ ਜਾਂ ਦੁਰਘਟਨਾ ਜਿਹੜੀ ਆ ਉਹ ਨਾ ਹੋਵੇ ਇਹ ਏਰੀਏ ਵਿੱਚ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਇਹ ਗੁਰੂ ਘਰ ਆਉਂਦੇ ਆ, ਸ੍ਰੀ ਦਰਬਾਰ ਸਾਹਿਬ, ਹੋਰ ਵੀ ਮਤਲਬ ਦੁਰਗਿਆਣਾ ਮੰਦਿਰ, ਜਿਹੜੇ ਲੋਕ ਮਤਲਬ ਆ ਰਹੇ ਆ ਸ਼ਰਧਾ ਨਾਲ ਮੱਥਾ ਟੇਕਣ, ਤੇ ਉਹ ਆਪਣੀ ਸਪੀਡ ਨੂੰ ਬਿਲਕੁਲ ਕੰਟਰੋਲ ਦੇ ਵਿੱਚ ਕਰਕੇ ਰੱਖਣ।